ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਮੇਰੀ ਸੱਸ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਬੱਸ ਕਰੋ ਨਾ, ਮੈਂ ਬਹੁਤ ਥੱਕ ਗਈ ਹਾਂ, ਹੁਣ ਮੇਰੇ ਤੋਂ ਹੋਰ ਜ਼ਿਆਦਾ ਸਹਿਣ ਨਹੀਂ ਹੁੰਦਾ, ਤੁਸੀਂ ਬਹੁਤ ਤਾਕਤਵਰ ਹੋ, ਤੁਹਾਡੇ ਅੱਗੇ ਮੈਂ ਬਹੁਤ ਕਮਜ਼ੋਰ ਹਾਂ। ਮੇਰੀ ਸੱਸ ਦੀਆਂ ਇਹ ਸਾਰੀਆਂ ਗੱਲਾਂ ਦੁੱਖ ਭਰੀ ਆਵਾਜ਼ ਵਿੱਚ ਮੈਨੂੰ ਸੁਣਾਈ ਦਿੱਤੀਆਂ। ਇਸ ਤੋਂ ਬਾਅਦ ਮੈਂ ਜੋ ਕੁਝ ਵੀ ਦੇਖਿਆ, ਉਹ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਮੇਰਾ ਨਾਮ ਨੰਦਨੀ ਹੈ ਅਤੇ ਅੱਜ ਮੈਂ ਤੁਹਾਨੂੰ ਆਪਣੇ ਜੀਵਨ ਦੀ ਇੱਕ ਇਸ ਤਰ੍ਹਾਂ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ, ਜਿਸ ਨੇ ਮੇਰੀ ਸੋਚ ਅਤੇ ਸਮਝ ਨੂੰ ਬਦਲ ਦਿੱਤਾ। ਇਹ ਕਹਾਣੀ ਮੇਰੇ ਵਿਆਹ ਤੋਂ ਬਾਅਦ ਦੀ ਹੈ। ਜਦੋਂ ਮੈਂ ਪਹਿਲੀ ਵਾਰ ਆਪਣੇ ਸਹੁਰੇ ਘਰ ਆਈ ਸੀ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੈਨੂੰ ਆਪਣੇ ਸਹੁਰੇ ਘਰ ਇਹ ਸਭ ਕੁਝ ਸਹਿਣਾ ਪਵੇਗਾ, ਜੋ ਨਾ ਹੀ ਮੇਰੇ ਰਿਸ਼ਤਿਆਂ ਨੂੰ, ਜਦੋਂ ਕਿ ਮੇਰੀ ਪੂਰੀ ਜ਼ਿੰਦਗੀ ਨੂੰ ਬਦਲ ਦੇਵੇਗਾ। ਦੋਸਤੋ, ਮੇਰਾ ਹੁਣੇ ਹੀ ਵਿਆਹ ਹੋਇਆ ਸੀ। ਮੈਨੂੰ ਆਪਣੇ ਸਹੁਰੇ ਘਰ ਆਈ ਨੂੰ ਹਜੇ 10 ਦਿਨ ਹੀ ਹੋਏ ਸੀ। ਪਹਿਲੇ ਦਿਨ ਤੋਂ ਹੀ ਮੈਂ ਆਪਣੇ ਪਤੀ ਅਮਨ ਦੇ ਡੇਲੀ ਰੂਟੀਨ ਨੂੰ ਧਿਆਨ ਨਾਲ ਸਮਝ ਰਹੀ ਸੀ। ਮੇਰੇ ਪਤੀ ਨੂੰ ਦੁੱਧ ਪੀਣਾ ਬਹੁਤ ਪਸੰਦ ਸੀ। ਉਹਨਾਂ ਨੇ ਮੈਨੂੰ ਕਿਹਾ ਵੀ ਸੀ ਕਿ ਰਾਤ ਨੂੰ ਇੱਕ ਗਲਾਸ ਦੁੱਧ ਮੇਰੇ ਕਮਰੇ ਵਿੱਚ ਲੈ ਕੇ ਆਇਓ, ਕਿਉਂਕਿ ਉਹਨਾਂ ਨੂੰ ਦੁੱਧ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ ਸੀ। ਪਰ ਮੇਰੇ ਭੁੱਲਣ ਦੀ ਆਦਤ ਦੇ ਕਾਰਨ ਮੈਂ ਦੁੱਧ ਲਿਆਉਣਾ ਭੁੱਲ ਜਾਂਦੀ ਸੀ। 9 ਦਿਨ ਹੋ ਗਏ ਸੀ, ਮੇਰੇ ਪਤੀ ਮੈਨੂੰ ਵਾਰ-ਵਾਰ ਯਾਦ ਦਿਵਾ ਰਹੇ ਸੀ, ਪਰ ਮੈਂ ਫੇਰ ਵੀ ਭੁੱਲ ਜਾਂਦੀ ਸੀ। ਆਖਰ ਵਿੱਚ ਉਹ ਗੁੱਸੇ ਵਿੱਚ ਬੋਲੇ ਕਿ ਜੇਕਰ ਤੂੰ ਮੇਰੇ ਲਈ ਦੁੱਧ ਨਾ ਲੈ ਕੇ ਆਈ ਤਾਂ ਮੈਂ ਤੇਰੇ ਨਾਲ ਕੀ ਕਰਾਂਗਾ, ਇਸ ਗੱਲ ਦਾ ਤੂੰ ਅੰਦਾਜ਼ਾ ਵੀ ਨਹੀਂ ਲਗਾ ਸਕਦੀ। ਇਹ ਸਭ ਸੁਣਦੇ ਹੀ ਮੈਂ ਪਰੇਸ਼ਾਨ ਹੋ ਕੇ ਰਸੋਈ ਵਿੱਚ ਚਲੀ ਗਈ। ਰਸੋਈ ਵਿੱਚ ਪਹੁੰਚਦੇ ਹੀ ਮੈਨੂੰ ਅਹਿਸਾਸ ਹੋਇਆ ਕਿ ਮੈਂ ਚਾਬੀ ਕਮਰੇ ਵਿੱਚ ਛੱਡ ਆਈ ਹਾਂ। ਮੈਂ ਵਾਪਸ ਜਾ ਕੇ ਚਾਬੀ ਲੈ ਕੇ ਆਈ। ਜਿਵੇਂ ਹੀ ਮੈਂ ਦੁੱਧ ਗਰਮ ਕਰਕੇ ਵਾਪਸ ਆਈ ਤਾਂ ਅਚਾਨਕ ਮੈਂ ਇੱਕ ਅਜੀਬ ਜਿਹੀ ਆਵਾਜ਼ ਸੁਣੀ। ਉਹ ਆਵਾਜ਼ ਮੇਰੀ ਸੱਸ ਦੇ ਕਮਰੇ ਵਿੱਚੋਂ ਆ ਰਹੀ ਸੀ। ਮੇਰੀ ਸੱਸ ਵਾਰ-ਵਾਰ ਕਹਿ ਰਹੀ ਸੀ ਕਿ ਹੁਣ ਬੱਸ ਕਰੋ, ਮੈਂ ਥੱਕ ਗਈ ਹਾਂ, ਮੇਰੇ ਤੋਂ ਹੁਣ ਹੋਰ ਸਹਿਣ ਨਹੀਂ ਹੁੰਦਾ, ਤੁਸੀਂ ਬਹੁਤ ਤਾਕਤਵਰ ਹੋ। ਉਸੇ ਸਮੇਂ ਸਹੁਰੇ ਦੀ ਆਵਾਜ਼ ਆਈ ਅਤੇ ਉਹਨਾਂ ਨੇ ਕਿਹਾ ਕਿ ਇਸ ਵਿੱਚ ਥੱਕਣ ਵਾਲੀ ਕੀ ਗੱਲ ਹੈ, ਮੇਰੇ ਕੋਲ ਆਓ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਆਪਣੇ ਕਮਰੇ ਵਿੱਚ ਆਈ ਅਤੇ ਬਿਸਤਰੇ ਤੇ ਪੈ ਗਈ। ਸੌਂਦੇ ਸਮੇਂ ਮੇਰੇ ਮਨ ਵਿੱਚ ਇਹੀ ਸਵਾਲ ਆ ਰਿਹਾ ਸੀ ਕਿ ਮੇਰਾ ਸਹੁਰਾ ਦਿਖਣ ਵਿੱਚ ਤਾਂ ਕਮਜ਼ੋਰ ਜਿਹਾ ਲੱਗਦਾ ਹੈ, ਫਿਰ ਮੇਰੀ ਸੱਸ ਇਸ ਤਰ੍ਹਾਂ ਕਿਉਂ ਬੋਲ ਰਹੀ ਸੀ? ਇਹ ਸਭ ਸੋਚਦੇ ਸੋਚਦੇ ਮੈਂ ਸੌਂ ਗਈ ਅਤੇ ਸਵੇਰੇ ਜਦੋਂ ਮੈਂ ਉੱਠੀ ਤਾਂ ਮੈਂ ਦੇਖਿਆ ਕਿ ਮੇਰੀ ਸੱਸ ਆਪਣੇ ਕੰਮਾਂ ਵਿੱਚ ਬੀਜੀ ਸੀ। ਰਾਤ ਦੀ ਥਕਾਵਟ ਤੋਂ ਬਾਅਦ ਉਹਨਾਂ ਦੇ ਚਿਹਰੇ ਤੇ ਕੋਈ ਵੀ ਅਸਰ ਨਹੀਂ ਸੀ। ਜਦੋਂ ਮੇਰਾ ਸਹੁਰਾ ਕੰਮ ਤੋਂ ਵਾਪਸ ਆਇਆ ਤਾਂ ਮੇਰੀ ਸੱਸ ਵੀ ਉਹਨਾਂ ਦੇ ਪਿੱਛੇ ਪਿੱਛੇ ਹੀ ਕਮਰੇ ਵਿੱਚ ਚਲੀ ਗਈ। ਮੈਂ ਸ਼ਾਮ ਦਾ ਖਾਣਾ ਬਣਾ ਲਿਆ ਅਤੇ ਖਾਣਾ ਖਾਣ ਲਈ ਉਹਨਾਂ ਨੂੰ ਬੁਲਾਉਣ ਕਮਰੇ ਵਿੱਚ ਚਲੀ ਗਈ। ਹੁਣ ਫੇਰ ਮੈਂ ਉਹੀ ਆਵਾਜ਼ ਸੁਣੀ। ਮੈਂ ਹੈਰਾਨ ਹੋ ਕੇ ਵਾਪਸ ਰਸੋਈ ਵਿੱਚ ਚਲੀ ਗਈ ਅਤੇ ਸੋਚਣ ਲੱਗੀ ਕਿ ਮੇਰਾ ਸਹੁਰਾ ਆਖਰ ਇਸ ਤਰ੍ਹਾਂ ਦਾ ਵੀ ਕੀ ਖਾਂਦਾ ਹੈ ਜੋ ਉਹ ਇੰਨਾ ਤਾਕਤਵਰ ਹੈ। ਹੁਣ ਮੈਂ ਪਤਾ ਲਗਾਉਣਾ ਸੀ ਕਿ ਉਹ ਕੀ ਖਾਂਦੇ ਹਨ ਅਤੇ ਮੇਰੀ ਸੱਸ ਉਹਨਾਂ ਨੂੰ ਕੀ ਖਾਣ ਲਈ ਦਿੰਦੀ ਹੈ। ਦਿਨ ਇਸ ਤਰ੍ਹਾਂ ਹੀ ਬੀਤ ਰਹੇ ਸੀ ਅਤੇ ਅੱਜ ਮੇਰੇ ਪਤੀ ਨੇ ਕਿਤੇ ਬਾਹਰ ਕੰਮ ਲਈ ਜਾਣਾ ਸੀ। ਮੇਰਾ ਪਤੀ ਸ਼ਹਿਰ ਤੋਂ ਬਾਹਰ ਚਲਾ ਗਿਆ ਸੀ। ਉਸ ਰਾਤ ਮੈਂ ਸਾਰੇ ਕੰਮ ਸਮੇਂ ਸਿਰ ਨਿਪਟਾ ਲਏ ਸੀ ਅਤੇ ਫਿਰ ਆਪਣੀ ਸੱਸ ਦੇ ਕਮਰੇ ਵਿੱਚ ਲੁਕ ਗਈ। ਮੈਂ ਇਸ ਤਰ੍ਹਾਂ ਦੀ ਜਗ੍ਹਾ ਤੇ ਲੁਕੀ ਜਿੱਥੇ ਉਹ ਮੈਨੂੰ ਨਹੀਂ ਦੇਖ ਸਕਦੀ ਸੀ। ਰਾਤ ਦੇ ਸਮੇਂ ਉਹ ਕਮਰੇ ਵਿੱਚ ਗਏ। ਮੈਨੂੰ ਬਹੁਤ ਨੀਂਦ ਆ ਰਹੀ ਸੀ, ਪਰ ਮੈਂ ਉਹਨਾਂ ਨੂੰ ਦੇਖਣ ਲਈ ਰਾਤ ਭਰ ਜਾਗੀ। ਆਖਰਕਾਰ ਮੇਰਾ ਇੰਤਜ਼ਾਰ ਖਤਮ ਹੋਇਆ। ਉਹ ਇੱਕ ਨਵੇਂ ਕੰਮ ਦੀ ਯੋਜਨਾ ਵਿੱਚ ਵਿਅਸਤ ਸੀ। ਉਹ ਇੱਕ ਨਵੇਂ ਪ੍ਰੋਜੈਕਟ ਲਈ ਪਲੈਨਿੰਗ ਕਰ ਰਹੇ ਸੀ। ਉਹਨਾਂ ਨੇ ਬਹੁਤ ਵੱਡੀ ਲਿਸਟ ਬਣਾਈ ਹੋਈ ਸੀ, ਜਿਸ ਵਿੱਚ ਮੇਰੇ ਸਹੁਰੇ ਨੇ ਕੋਈ ਖਾਸ ਰੈਸਪੀ ਤਿਆਰ ਕੀਤੀ ਸੀ, ਜਿਸ ਨੂੰ ਉਹ ਬਾਜ਼ਾਰ ਵਿੱਚ ਵੇਚਣਾ ਚਾਹੁੰਦੇ ਸਨ। ਉਹ ਆਪਣੇ ਕੰਮ ਵਿੱਚ ਬਹੁਤ ਉੱਭੇ ਹੋਏ ਸਨ। ਮੇਰੇ ਸਹੁਰੇ ਨੇ ਕੋਈ ਰੈਸਪੀ ਬਣਾਈ ਸੀ ਜੋ ਉਹਨਾਂ ਨੇ ਘਰੇਲੂ ਚੀਜ਼ਾਂ ਨਾਲ ਆਪਣੇ ਹੱਥਾਂ ਨਾਲ ਤਿਆਰ ਕੀਤੀ ਸੀ। ਉਹਨਾਂ ਦੀ ਇਸ ਕੋਸ਼ਿਸ਼ ਨੇ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਇਸ ਤੋਂ ਮੈਂ ਸਮਝਿਆ ਕਿ ਉਹਨਾਂ ਦੇ ਰਿਸ਼ਤੇ ਦੀ ਤਾਕਤ ਇੱਕ ਦੂਜੇ ਨਾਲ ਕੰਮ ਕਰਨ ਵਿੱਚ ਬਣੀ ਸੀ। ਉਹਨਾਂ ਦੇ ਵਿੱਚ ਆਪਸੀ ਸਨਮਾਨ ਅਤੇ ਸਹਿਯੋਗ ਨੇ ਉਹਨਾਂ ਦੇ ਰਿਸ਼ਤੇ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾ ਦਿੱਤਾ ਸੀ। ਦੋਸਤੋ, ਇਸ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਰਿਸ਼ਤਿਆਂ ਵਿੱਚ ਡੂੰਘਾਈ ਅਤੇ ਇੱਕ ਦੂਜੇ ਵਿੱਚ ਪਿਆਰ, ਸਨਮਾਨ ਹੋਣਾ ਜ਼ਰੂਰੀ ਹੈ। ਇਸ ਤਰ੍ਹਾਂ ਹੀ ਮੈਂ ਸੱਸ ਸਹੁਰੇ ਦੇ ਰਿਸ਼ਤੇ ਨੂੰ ਇੱਕ ਅਲੱਗ ਹੀ ਨਜ਼ਰ ਨਾਲ ਦੇਖਿਆ। ਉਹ ਦੋਨੋਂ ਮਿਲ ਕੇ ਬਹੁਤ ਵਧੀਆ ਨਵਾਂ ਕਾਰੋਬਾਰ ਚਲਾਉਣ ਦੀ ਪਲੈਨਿੰਗ ਕਰ ਰਹੇ ਸੀ। ਜਦੋਂ ਦੋ ਲੋਕ ਇਕੱਠੇ ਹੋ ਕੇ ਕਿਸੇ ਕੰਮ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਨ ਅਤੇ ਇੱਕ ਦੂਜੇ ਦਾ ਸਾਥ ਦਿੰਦੇ ਹਨ, ਤਾਂ ਉਹਨਾਂ ਦੇ ਰਿਸ਼ਤੇ ਹੋਰ ਵੀ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਨ। ਮੇਰੀ ਸੱਸ ਅਤੇ ਸਹੁਰੇ ਦੇ ਵਿੱਚ ਜੋ ਇਮਾਨਦਾਰੀ ਅਤੇ ਸਹਿਯੋਗ ਮੈਂ ਦੇਖਿਆ, ਉਸ ਨੇ ਸਾਬਿਤ ਕਰ ਦਿੱਤਾ ਕਿ ਆਪਸੀ ਸਨਮਾਨ ਅਤੇ ਸਹਿਯੋਗ ਦੇ ਕਾਰਨ ਰਿਸ਼ਤਿਆਂ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾਇਆ ਜਾ ਸਕਦਾ ਹੈ। ਜਿਸ ਤਰ੍ਹਾਂ ਉਹਨਾਂ ਨੇ ਆਪਣੇ ਕੰਮ ਲਈ ਇਕੱਠੇ ਮਿਲ ਕੇ ਕੰਮ ਨੂੰ ਕਰਨ ਦਾ ਯਤਨ ਕੀਤਾ, ਇਹ ਪਤੀ ਪਤਨੀ ਦੇ ਰਿਸ਼ਤੇ ਦੀ ਬਹੁਤ ਵੱਡੀ ਮਿਸਾਲ ਹੈ। ਅਤੇ ਇਸ ਵਿੱਚ ਮੈਂ ਇਹ ਵੀ ਸਮਝਿਆ ਕਿ ਸਹੀ ਖਾਣਾ ਪੀਣਾ ਸਾਡੀ ਜ਼ਿੰਦਗੀ ਨੂੰ ਅੱਗੇ ਵਧਾਉਣ ਲਈ ਸਾਡੀ ਬਹੁਤ ਮਦਦ ਕਰਦਾ ਹੈ। ਮੇਰੇ ਸਹੁਰੇ ਨੇ ਘਰੇਲੂ ਚੀਜ਼ਾਂ ਨਾਲ ਹੀ ਬਹੁਤ ਚੰਗੀਆਂ ਚੀਜ਼ਾਂ ਤਿਆਰ ਕੀਤੀਆਂ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਨਵੀਂ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਤੁਹਾਡੇ ਆਪਣੇ ਚੈਨਲ Alfaaz PB ਨੂੰ ਸਬਸਕ੍ਰਾਈਬ ਕਰੋ। ਧੰਨਵਾਦ।